ਹਲਕਾ ਸ਼੍ਰੀ ਹਰਗਵਿੰਦਪੁਰ ਦੇ ਪਿੰਡ ਢਾਲੀਵਾਲ 'ਚ ਅੱਜ ਇੱਕ ਸਵੇਰੇ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਜਦੋਂ ਪਿੰਡ ਦੇ ਹੀ ਇੱਕ 81 ਸਾਲਾ ਬਜ਼ੁਰਗ ਗੁਰਮukh ਸਿੰਘ ਆਪਣੇ ਹੱਕਾਂ ਦੀ ਲੜਾਈ ਲਈ ਪਾਣੀ ਵਾਲੀ ਟੈਂਕੀ ਤੇ ਚੜ ਗਿਆ ਬਜ਼ੁਰਗ ਨੇ ਲਾਊਡ ਸਪੀਕਰ ਰਾਹੀਂ ਐਲਾਨ ਕਰਦਿਆਂ ਪੁਲਿਸ ਤੇ ਪ੍ਰਸ਼ਾਸਨ ਦੇ ਖਿਲਾਫ ਆਪਣਾ ਗੁੱਸਾ ਜ਼ਾਹਰ ਕੀਤਾ ਅਤੇ ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਜਦੋਂ ਤੱਕ ਐਸਐਸਪੀ ਬਟਾਲਾ ਜਾਂ ਡੀਐਸਪੀ ਗੁਰਦਾਸਪੁਰ ਮੌਕੇ ਤੇ ਨਹੀਂ ਆਉਂਦੇ ਉਹ ਟੈਂਕੀ ਤੋਂ ਥੱਲੇ ਨਹੀਂ ਉਤਰੇਗਾ ਪਿੰਡ ਦੇ ਸਰਪੰਚ ਗਰਨਾਮ ਸਿੰਘ ਨੇ ਉਹਨਾਂ ਦੇ ਮੈਂਬਰਾਂ ਨੇ ਬਜ਼ੁਰਗ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਬਜ਼ੁਰਗ بار-बार ਸਿਰਫ ਇੱਕੋ ਗੱਲ ਦਹਿਰਾ ਰਿਹਾ ਸੀ ਕਿ ਇਨਸਾਫ ਮਿਲਣ ਤੱਕ ਥੱਲੇ ਨਹੀਂ ਉਤਰੇਗਾ ਮੌਕੇ ਤੇ ਪਹੁੰਚੇ ਡਿਊਟੀ ਅਫਸਰ ਸਬ ਇੰਸਪੈਕਟਰ ਅਵੈਲ ਸਿੰਘ ਨੇ ਬਜ਼ੁਰਗ ਨਾਲ ਗੱਲਬਾਤ ਕਰਕੇ ਇਨਸਾਫ ਦਿਵਾਉਣ ਦਾ ਭਰੋਸਾ ਦਿੱਤਾ ਲਗਭਗ 2 ਘੰਟਿਆਂ ਦੀ ਮਨਾਉਣ ਦੀ ਕੋਸ਼ਿਸ਼ ਮਗਰੋਂ ਬਜ਼ੁਰਗ ਟੈਂਕੀ ਤੋਂ ਥੱਲੇ ਉਤਰਿਆ ਆਓ ਦੇਖਦੇ ਹਾਂ ਜ਼ਿਲ੍ਹਾ ਕਰਦਾਸਪੁਰ ਦੇ ਪਿੰਡ ਧਾੜੀਵਾੜ ਤੋਂ ਪੱਤਰਕਾਰ ਜਸਪਾਲ ਚੰਦ ਦੀ ਖਲਾਮਾਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ ਪੁਰਾਣਾ ਪਿਆਣਾ ਆਇਆ ਹੋਇਆ ਪੂਰੇ ਪੇ ਨੇ ਸੰਤਾ ਜੀ ਆਇਆ ਲੱਗਦਾ ਗੁਰਮੁਖ ਸਿੰਘ ਜੀ ਆਵੋ ਕੇ ਮੈਂ ਗਲਤ ਕਰ ਰਿਹਾ ਵੀ ਤੇਰਾ ਨਾ ਫੇਰ ਗੱਲ ਸੁਣ ਨੀ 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 ਬੋਲਦਾ ਨਹੀਂ ਤੂੰ ਗਲਤ ਕਰਾ ਕਰ ਨਾਲ ਕੇ ਠੀਕਾ ਤੂੰ ਦਿਖਾ ਦਿੱਤੀ ਗਾਣਾ ਨਹੀਂ ਥਾਣੇ ਦਿਖਾ ਦਿੱਤੀਗੀ ਡਰਨਾ ਨਹੀਂ ਆ ਗਿਆ ਗੁਰਮੁ ਸਿੰਘ ਤੁਸੀਂ ਕਰਦੇ ਮੈਂ ਮੈਂ ਗੁਰਨਾਮ ਸਿੰਘ ਸਰਪੰਚ ਪਿੰਡ ਧਾਰੀਵਾਲ ਦਾ ਮੈਂ ਇੱਥੇ ਪਹੁੰਚਿਆ ਮੌਕੇ ਤੇ ਜਿਹੜੀ ਪੁਲਿਸ ਇੱਥੇ ਪਹੁੰਚ ਚੁੱਕੀ ਆ ਇਹ ਸਾਡੇ ਪਿੰਡ ਦਾ ਜਿਹੜਾ ਗੱਬਾ ਕਿ ਨਾ ਇਹਦਾ ਗੁਰਮਖ ਸਿੰਘ ਤਨੋ ਫਸਾਕਾ ਸਿੰਘ ਇੱਕ ਘਰੇਲੂ ਮਸਲੇ ਕਾਰਨ ਉੱਪਰ ਜਿਹੜਾ ਟੈਂਕੀ ਉੱਪਰ ਚੜਿਆ ਹੋਇਆ ਵਾ ਇਹਨੂੰ ਅਸੀਂ ਵੀ ਉੱਪਰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਇਹ ਤੁਹਾਡਾ ਘਰੇਲੂ ਮਸਲਾ ਵਾ ਇਹ ਬੈਠ ਕੇ ਸੁਝਾਇਆ ਜਾ ਸਕਦਾ ਪਰ ਸਾਡੇ ਕਹਿਣ ਤੇ ਵੀ ਨਹੀਂ ਥੱਲੇ ਆਇਆ ਪੁਲਿਸ ਇੱਥੇ ਪਹੁੰਚ ਚੁੱਕੀ ਆ ਬਾਕੀ ਉਹ ਇਹੀ ਕਹਿ ਰਿਹਾ ਵੀ ਜੇ ਮੈਂ ਫੋਨ ਕਰ ਦਿੱਤੇ ਡੀਸੀ ਸਾਹਿਬ ਆ ਰਹੇ ਆ ਡੀਸੀ ਸਾਹਿਬ ਦਾ ਪੀ ਆ ਆ ਰਿਹਾ ਉਹਦੇ ਵਿੱਚ ਸਾਡਾ ਆਟਾ ਕੋਈ ਮਤਲਬ ਨਹੀਂ ਆਹੀ ਤੇ ਪੰਚਾਇਤ ਦੇ ਤੌਰ ਤੇ ਇਹਨੂੰ ਬਹੁਤ ਸਮਝਾਇਆ ਵੀ ਜਦੋਂ ਥੱਲੇ ਆ ਜਾ ਆਪਾਂ ਤੇਰਾ ਬੈਠ ਕੇ ਫੈਸਲਾ ਕਰਾ ਦਨੇ ਪਰ ਉਹ ਕਿਸੇ ਵੀ ਫੈਸਲੇ ਤੇ ਨਹੀਂ ਆ ਰਿਹਾ ਉਹ ਡਿਸਰਬ ਡੀਸੀ ਸਾਹਿਬ ਦਾ ਇਹ ਨਾ ਲੈ ਰਿਹਾ ਇਹ ਕਿੰਨੇ ਘੜੇ ਚੜਿਆ ਜੀ ਤੈਨੂੰ ਇਹ ਸਵੇਰੇ ਕਰੀਬ 7:00 ਦੇ 7:00 ਵਜੇ ਚੜਿਆ ਸਰ ਇਹ ਝਗੜਾ ਕੀ ਹੈ ਝਗੜਾ ਇਹਨਾਂ ਦਾ ਕੋਈ ਘਰ ਦਾ ਯਾਰ ਜ਼ਮੀਨੀ ਝਗੜਾ ਵਾ ਕੋਈ ਇਹ ਘਰ ਦੇ ਹੈ ਇੱਥੇ ਕੋਈ ਇਹਦੇ ਜਿਹੜੇ ਦੋ ਭਤੀਜੇ ਦਾ ਭਰਾ ਦੀ ਡੈਥ ਹੋ ਚੁੱਕੀ ਆ ਤੇ ਪਿਤਾ ਦੀ ਵੀ ਡੈਥ ਹੋ ਚੁੱਕੀ ਆ ਇਹ ਅੱਜ ਤੋਂ ਕਰੀਬ 10-20 ਸਾਲ ਪਹਿਲਾਂ ਇਥੋਂ ਨਿਕਲ ਗਿਆ ਹੈ ਪਤਾ ਨਹੀਂ ਕਿੱਥੇ ਰਹਿ ਰਿਹਾ ਸੀ ਕਿੱਥੇ ਨਹੀਂ ਰਹਿ ਰਿਹਾ ਸੀ ਇਹਦੇ ਹੁਣ ਜਿਹੜੀਆਂ ਆ ਪੋਤਨਾ ਹਾਂ ਆਵਾਂ ਜਿਹੜੀਆਂ ਉਹਨਾਂ ਮੁੰਡਿਆਂ ਦੀਆਂ ਗਾਂ ਭਰਾ ਦੇ ਭਰਾ ਦੀਆਂ ਨਾਂਵਾਂ ਜਿਹੜੀਆਂ ਤੇ ਉਹਨਾਂ ਦੀਆਂ ਉਹ ਵੀ ਆਪੋ ਆਪਣੇ ਘਰੇ ਰਹਿ ਰਹੀਆਂ ਵਾ ਉਹਨਾਂ ਦੇ ਜਿਹੜੇ ਜਿਹੜੇ ਘਰ ਵਾਲੇ ਉਹਨਾਂ ਨਾਲ ਵੀ ਉਹਨਾਂ ਦਾ ਤਕਰਾਰ ਉਹ ਵੀ ਇੱਥੇ ਦੀ ਰਹਿ ਰਹੇ ਨਹੀਂ ਉਹਦੇ ਇਹਦੇ ਦੋਹੇ ਭਤੀਜੇ ਵੀ ਇੱਥੇ ਪਿੰਡ ਚ ਰਹਿ ਰਹੇ ਸੀ ਇਹਦੇ ਸਰਪੇ ਦੀਆਂ ਭਤੀਜ ਨਵਾਂ ਰਹਿ ਰਹੀਆਂ ਵਾ ਇਹਦੇ ਜਿਹੜੇ ਦੋਹੇ ਭਤੀਜੇ ਉਹ ਵੀ ਕਿਤੇ ਬਾਹਰ ਰਹਿ ਕੇ ਕੰਮ ਕਰਦੇ ਉਹਨਾਂ ਦਾ ਆਪਸ ਵਿੱਚ ਦੋਨਾਂ ਤਿੰਿਆਂ ਨਾਲ ਤਕਰਾਰ ਚੱਲ ਰਿਹਾ ਕੀ ਮੰਗ ਕੀ ਕਰ ਰਿਹਾ ਹੈ ਜੇ ਮੰਗ ਇਹੀ ਕਰ ਰਿਹਾ ਵੀ ਮੈਨੂੰ ਘਰ ਤੋਂ ਹਸਦ ਬਾਓ ਆਏ ਕੋਈ ਪ੍ਰਸ਼ਾਸਨ ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਪੁਲਿਸ ਅਫਸਰੀ ਆਇਆ ਥਾਣਾ ਸਿਲੇਰ ਮਤਲਬ ਹੋਰ ਕੋਈ ਨਹੀਂ ਆਇਆ ਅਗਲੀ ਕਾਰਵਾਈ ਅਸੀਂ ਦੇਖੋ ਇਹਨੂੰ ਕਹਿੰਦੇ ਸਮਝਾਉਣਾ ਚਾਹੁੰਦੇ ਆ ਵੀ ਆ ਬੈਠ ਕੇ ਆਪਣਾ ਜਿਹੜਾ ਕੋ ਕਾਨੂੰਨੀ ਵੀ ਕਾਰਵਾਈਆਂ ਕੀਤੀਆਂ ਵਾ ਕੋਰਟਾਂ 'ਚ ਕੀਤੀਆਂ ਵਾ ਜੋ ਤੈਨੂੰ ਕੋਰਟ ਦਾ ਫੈਸਲਾ ਦੇਣਗੇ ਉਹਦੇ ਮੁਤਾਬਕ ਤੇਨੂੰ ਤੇਰੀ ਜਿਹੜੀ ਉਹ ਬਣਦੀ ਗਈ ਤੈਨੂੰ ਦਿੱਤੀ ਜਾਊਗੀ ਹਰ ਬਕਤਰਾ ਬੰਦ ਹੋ ਗਿਆ। ਇਕੱਲਕਾ ਮੈਨੂੰ ਰਜਿਸਟ੍ਰੇਸ਼ਨ ਕੋਲੋਂ ਕੋਈ ਵੀ ਇਨਸਾ ਨਹੀਂ ਮਿਲਿਆ। ਪਤਾ ਨਹੀਂ ਮੈਨੂੰ 40 ਸਾਲ ਹੋ ਗਏ ਇਸ ਥਾਂ 'ਤੇ ਆਉਂਦਿਆਂ ਜਾਂਦਿਆਂ ਪ੍ਰਕਾਸ਼ਤਾਂ ਦਿੰਦੇ ਆ। ਡੀਸੀ ਕੋਲੋਂ ਆਉਂਦੀ ਆ ਐਸਐਸਪੀ ਕੋਲ। ਐਸਐਸਪੀ ਲਿਖਦਾ ਵਾ ਥਾਣੇ ਵਾਲਿਆਂ ਨੂੰ। ਤੇ ਥਾਣੇ ਵਾਲੇ ਇਹ ਲਿਖ ਕੇ ਭੇਜ ਦਿੰਦੇ ਆ। ਜੇ ਸਾਡੇ ਕੋਲ ਕੋਈ ਇਹ ਨਾ ਅਧਿਕਾਰ ਨਹੀਂ ਕਿ ਅਸੀਂ ਇਹਨੂੰ ਇਹਦਾ ਹੱਕ ਦਵਾ ਸਕੀਏ ਕਿਉਂਕਿ ਇਹਨਾਂ ਨੂੰ ਮਿਲ ਜਾਂਦੇ ਆ ਪੈਸੇ ਜਿੰਨੇ ਵੀ ਉਹ ਬਲਜੀਤ ਕੌਰ ਆਈ ਆ ਉਹ ਵੀ ਨਜਾਇਜ਼ ਲਿਖ ਕੇ ਦੇ ਗਈ ਹੋਰ ਕਿੰਨੇ ਐਸਐਚਓ ਆਏ ਆ ਉਹ ਸਾਰਾ ਲਿਖ ਕੇ ਦੇ ਜਾਂਦੇ ਕਿਉਂਕਿ ਸਾਡੇ ਕੋਲ ਪੈਸਾ ਹੈ ਨਹੀਂ ਸਾਡੇ ਕੋਲ ਤੇ ਰੋਟੀ ਖਾਣ ਜੋਗਾ ਵੀ ਪੈਸਾ ਨਹੀਂ ਹੈਗਾ ਸਾਡੀ ਚਾਰ ਕਿੱਲੇ ਜਾਇਦਾਦ ਮੇਰੀ ਉਦੋਂ ਹੀ ਦੇਖੋ ਮੇਰੀ ਜਾਇਦਾਦ ਜਦੋਂ ਮੇਰੇ ਪਿਤਾ ਜੀ ਸੀਗੇ ਨਾ ਉਹਨਾਂ ਚਾਰ ਕਿੱਲੇ ਮੁਕਦਮੇ 'ਚ ਗਏ ਨੇ ਪੈ ਚੁੱਕੇ ਸੀ ਉਹ ਚਾਰ ਕਿੱਲੇ ਮੈਂ ਆਪਣਾ ਇੱਕ ਕਿੱਲਾ ਵੇਚ ਕੇ ਤੇ ਤਿੰਨ ਕਿੱਲੇ ਮੈਂ ਸ਼ਿਦਾ ਆ ਕੇ ਦਿੱਤੇ ਚਾਰ ਕਿੱਲਿਆਂ ਦਾ ਫੇਰ ਮੈਂ ਹੱਕਦਾਰ ਸੀਗਾ ਲੇਕਿਨ ਅੱਜ ਤੱਕ ਇਹ ਪਿੰਡ ਵਾਲਿਆਂ ਨੂੰ ਵੀ ਪਤਾ ਵੀ ਇਹ ਹੱਕਦਾਰ ਵਾ ਲੇਕਿਨ ਗਰੀਬ ਆਦਮੀ ਦਾ ਕੋਈ ਵੀ ਸੁਣਵਾਈ ਨਹੀਂ ਕਰਦਾ ਮੇਰੇ ਪਰਿਵਾਰ 'ਚ ਦੋ ਹੀ ਪਤਿਏ ਆ ਤੇ ਉਹ ਜਿਹੜੀ ਮੇਰੀ ਬੇਟੀ ਸੀ ਉਹ ਵਿਚਾਰੀ ਪਗਾਨੀ ਕਿਥੇ ਤੱਕ ਹੀ ਘਾਣ ਲਈ ਹੈ ਤੁਹਾਡੀ ਮੈਰਿਜ ਹੋਈ ਸੀ ਹਾਂ ਮੇਰੇ ਜੋ ਇਸੇ ਸਰ ਤੇ ਬੇਟੀ ਹੈ ਇੱਕ ਬੇਟੀ ਆ ਉਹ ਜਿਹੜੀ ਜਲਬੀਰ ਕੋਰ ਮੇਰੀ ਘਰ ਵਾਲੀ ਹੈ ਨਾ ਉਹ ਦੂਸਰੀ ਜਗ੍ਹਾ ਜਾ ਕੇ ਉਹਦੀ ਮਾਂ ਨੇ ਬਿਠਾਤੀ ਸੀ ਹਾਂਜੀ ਇਹ ਹੁਣ ਮੈਨੂੰ ਤੇ ਚਲੋ ਕੋਈ ਗੱਲ ਨਹੀਂ ਨੀ ਜਮੀਨ ਬਣਦੀ ਸਾਡੀ ਚਾਰ ਕਿਲੇ ਜਮੀਨ ਬਣਦੀ ਹੈ ਗੁਰੂ ਪਿਆਰਿਓ ਇਸੇ ਕਰਕੇ ਮੈਂ ਸਿਰਫ ਮੈਨੂੰ ਰੋਟੀ ਦਾ ਮਸਲਾ ਵਾ ਉਹ ਰੋਟੀ ਦਾ ਮਕਸਦ ਟੰਕੀ ਜੀ ਇਹੋ ਹੀ ਹੈ ਕਿ ਮੈਨੂੰ ਮਤਲਬ ਇੱਥੋਂ ਵੀ ਕੱਢਿਆ ਗਿਆ ਪਿੰਡੋਂ ਵੀ ਕੱਢਿਆ ਗਿਆ ਵਾ ਜਦੋਂ ਮੈਨੂੰ ਪਿੰਡੋਂ ਹੀ ਕੱਢਿਆ ਗਿਆ ਮੈਂ ਆਪਣੀ ਰੋਟੀ ਬਣਾ ਕੇ ਆਪ ਖਾਂਦਾ ਸੀ ਤੇ ਪਿੰਡੋਂ ਵੀ ਉਹ ਸਿੱਕਮਰੇ ਚ ਮੈਨੂੰ ਕੱਢਿਆ ਗਿਆ ਵਾ ਹੁਣ ਤੁਹਾਡੇ ਕੋ ਘਰ ਰਹਿਣ ਲਈ ਹੈਗਾ ਕੋਈ ਘਰ ਨਹੀਂ ਹੋਗੀ ਕੋਈ ਜਗ੍ਹਾ ਨਹੀਂ ਹੈਗੀ ਮੇਰੇ ਕੋਲ ਮੈਂ ਇਸੇ ਤਰ੍ਹਾਂ ਭਟਕਦਾ ਹੀ ਫਿਰੰਡਿਆ ਵਾ ਕਿ ਅੱਜ ਆਖਿਰ ਤੇ ਮੈਨੂੰ ਇੱਥੇ ਆਣ ਕੇ ਆਪਣਾ ਜਿਹੜਾ ਦੁੱਖ ਵਾ ਆਤਮਾ ਦੇਹ ਕਰਨ ਦਾ ਇਹ ਆਖਰੀ ਮੇਰਾ ਇਸ ਹੀ ਗੱਲ ਤੇ ਆ ਤੁਸੀਂ ਕਿਹਾ ਕਰ ਲੈਣੀ ਉਹ ਪੁਲਿਸ ਆ ਗਈ ਹੈ ਲੱਗਦਾ ਕਿ ਰੋਕ ਸਕਦਾ ਮੈਨੂੰ ਨਹੀਂ ਲੱਗਦਾ ਸਾਬ ਮੈਨੂੰ ਨਹੀਂ ਲੱਗਦਾ ਸਾਬ ਫੈਸਲਾ ਜੇ ਹੁੰਦਾ ਤੇ 40 ਸਾਲ ਹੋ ਗਏ ਮੈਨੂੰ ਠੱਕੇ ਖਾਂਦੇ ਵੀ ਭਰੋ ਸਕਦੇ ਤਾਂ ਨਾ ਪੁਲਿਸ ਕੋਲ ਜਾਸੇ ਨਾ ਤੇਰੇ ਜੀ ਅਸੀਂ ਹਾਂ ਹੱਕ ਦੀ ਹੱਕ ਚ ਨਿਭੜਾਂਗੇ ਇਹ ਜੇ ਹੱਕ ਚ ਨਿਭੜਦੇ ਆ ਤੇ ਠੀਕ ਆ ਨਹੀਂ ਨਿਭੜਦੇ ਤੇ ਇਹਨਾਂ ਦੀ ਮੌਜੂਦ ਸਾਬ ਜੀ ਤੁਸੀਂ ਜਿਹਨੇ న్యూਸ ਚੈਨਲ ਵਾਲੇ ਆ ਮੈਂ ਤੁਹਾਨੂੰ ਇਹ ਦੱਸਣਾ ਚਾਹਣਾ ਕਿ ਅੱਜ ਤੱਕ ਅਗਰ ਹੱਕ ਕਿਸੇ ਗਰੀਬ ਦਾ ਨਿਭੜਿਆਗਾ ਕਦੀ ਵੀ ਕੋਈ ਵੀ ਆ ਤਮਤਿਆ ਵਾਲੇ ਪਾਸੇ ਨਾ ਜਾਣਾ ਹਾਂ। ਹਾਂ। ਉਹ ਕੀ ਨਾਮ ਹੈ? ਰਵੀ ਸਿੰਘ ਤਬਲਵਾਲਾ। ਰਵੀਰ ਜੀ ਕੀ ਹੋਇਆ? ਇਹ ਸਾਡੇ ਬੇਤੀ ਦਾ ਗੁਰਮੁਖ ਸਿੰਘ ਹੀ ਨੇ। ਉੱਤਰ ਵਿਸਵਾ ਸਿੰਘ ਵਾਸੀ ਤਰਿਆ। ਇਹਦਾ ਕੋਈ ਆਪਣੇ ਭਰਾ ਦੇ ਬੇਟਿਆਂ ਤਾਂ ਆਪਣੇ ਭਤੀਜਿਆਂ ਨਾਲ ਜ਼ਮੀਨ ਦਾ ਕੋਈ ਮਸਲਾ। ਉਹਦੇ ਜੇ ਕਹਿੰਦੇ ਮੈਨੂੰ ਹੱਕ ਨਹੀਂ ਮੇਰਾ ਮਿਲ ਰਿਹਾ ਮੈਂ ਦਿਖਾਇਆ ਸੀ ਜਿੱਦਿਆਂ ਪਹਿਲਾਂ ਪੂਰੀ ਤੇ ਮੇਰੇ ਹੱਕ 'ਚ ਕੋਈ ਗੱਲ ਨਹੀਂ ਹੋਈ ਉਹ ਜ਼ਮੀਨ ਧੱਕੇ ਨਾਲ ਆਪਣੇ ਨਾਂ ਤੇ ਰਜਿਸਟਰ ਕਰਾ ਗਏ ਨਾਂ ਮੈਨੂੰ ਘਰ 'ਚ ਜਗ੍ਹਾ ਦੇ ਰਹੇ ਤੇ ਇਸੇ ਦੁੱਖ ਧਣ ਕੇ ਟੈਂਕੀ ਤੇ ਚੜੇ ਸੀਗੇ ਤੇ ਚਲੋ ਅੱਜ ਮੈਂ ਆਇਆ ਹਾਂ ਮੌਕੇ ਤੇ ਆਇਆ ਹਾਂ ਤੇ ਇਹਨਾਂ ਮੇਰਾ ਕਹਿਣਾ ਮੰਨਿਆ ਤਾਂ ਟੈਂਕੀ ਥੱਲੇ ਆਏ ਆ ਹੁਣ ਇਹਨਾਂ ਮੈਂ ਮਸਲਾ ਸੁਣੂਗਾ ਕਿਹਦਾ ਕੀ ਆ ਤੇ ਦੋਹਾਂ ਧਰਾਂ ਨੂੰ ਬੁਲਾ ਕੇ ਇਹਨਾਂ ਦੇ ਹੱਕ ਦੀ ਗੱਲ ਕਰਾਂਗੇ ਜੋ ਵੀ ਹੋਊਗਾ ਇਹਨਾਂ ਨਾਲ ਧੱਕਾ ਹੋ ਰਿਹਾ ਵਾ ਉਹ ਇਹਨਾਂ ਨੂੰ ਹੱਕ ਦਵਾਵਾਂਗੇ ਜੋ ਬੰਦੇ ਕਿੰਨਾ ਚਿਰ ਚੜੇ ਰਹੇ ਸੀ ਇਹ ਸਵੇਰੇ ਚੜੇ ਰਹੇ ਕੋਈ 10 ਘੰਟਾ ਜੀ 10 ਘੰਟਾ ਉਹ ਗਏ ਚੜੈ ਨੂੰ ਇਹਨਾਂ ਦਾ ਕੋਈ ਪਰਿਵਾਰਕ ਮੈਂਬਰ ਆਇਆ ਹੁਣ ਪਰਿਵਾਰਕ ਮੈਂਬਰ ਮੈਨੂੰ ਤੱਕ ਕੋਈ ਮਿਲਿਆ ਨਹੀਂ ਅਸਲ ਤੇ ਇਹਨਾਂ ਦੀ ਮੈਰਿਜ ਨਹੀਂ ਹੋਈ ਇਕੱਲੇ ਨਹੀਂ ਦੇ ਕੋਈ ਪਤੀ ਕੋਈ ਨਹੀਂ ਹੈ ਇਹਨਾਂ ਦਾ ਤੋਂ ਮੈਨੂੰ ਤਾਂ ਕੋਈ ਮਿਲਿਆ ਨਹੀਂ ਅਜੇ ਤੱਕ ਦੋ ਪਾਰਟੀਆਂ ਨੂੰ ਸੱਦਾ ਦੇ ਦੋ ਪਾਰਟੀਆਂ ਖਾਣੇ ਬੁਲਾਵਾਂਗੇ ਜੀ ਖਾਣੇ ਬੁਲਾ ਕੇ ਤੇ ਇਹਨਾਂ ਦੇ ਗੱਲਬਾਤ ਸੁਣਾਂਗੇ ਤੇ ਫਿਰ ਇਹਨਾਂ ਦਾ ਅਗਲੀ ਕਾਰਵਾਈ ਕਰਾਂਗੇ ਕੀ ਬੰਦੀ